ਲਓ ਜੀ, ਆਈਟਮਾਂ ਆਈਆਂ ਬਹੁਤ ਸੋਹਣੀਆਂ ਸੋਹਣੀਆਂ। ਸੂਟ ਚੈੱਕ ਕਰੋ, ਫੋਟੋ ਵਾਲਾ ਪੀਸ ਪਿਓਰ ਕਾਟਨ ਦੇ ਵਿੱਚ। ਆ ਲਓ, ਐਵੇਂ ਆਊਗਾ ਸੂਟ, ਨਾਲ ਆਊਗਾ ਸ਼ਿਫੋਨ ਦਾ ਦੁਪੱਟਾ। ਰੇਟ ਤੁਹਾਨੂੰ ਇਹੋ ਜਿਹਾ ਦੇ ਦੇਣਾ ਜਿਹੜਾ ਕਿਤੋਂ ਨਹੀਂ ਮਿਲਣਾ। ਆ ਲਓ, ਪੂਰਾ ਲੰਬਾ ਚੌੜਾ ਦੁਪੱਟਾ, ਕਰੋ ਚੈੱਕ। ਤੇ ਤੁਹਾਨੂੰ ਇਹ ਚ ਕਲਰ ਮਿਲ ਜਾਣੇ ਬਹੁਤ। ਆ ਲਓ, ਕਰੋ ਜੀ ਚੈੱਕ, 12 ਕਲਰ ਮਿਲ ਜਾਣਗੇ, ਜਿਹੜਾ ਮਰਜ਼ੀ ਲੈ ਜਾਓ ਆ ਕੇ। ਰੇਟ ਇੰਨਾ ਮਿੱਠਾ ਦੇਣਾ ਤੁਹਾਡੀ ਸੋਚ ਤੋਂ ਪਰੇ। ਸਿਰਫ 350 ਰੁਪਏ ਦਾ ਸੂਟ ਹੈ, ਸਿਰਫ 350 ਰੁਪਏ ਦਾ। ਇਹ ਸਿਰਫ mavidihatti ਤੇ ਮਿਲਣਾ, ਹੋਰ ਕਿਤੇ ਨਹੀਂ ਮਿਲਣਾ। ਸੋ ਜਲਦੀ ਤੋਂ ਜਲਦੀ ਆ ਜਾਓ mavidihatti, Morinda road, Kurali, ਜੇ ਕਿਸੇ ਨੇ ਸੂਟ ਲੈਣਾ ਹੈ। ਉਸ ਤੋਂ ਬਾਅਦ ਅਗਲੀ ਆਈਟਮ ਤੁਹਾਨੂੰ ਦਿਖਾਉਣਾ ਮੈਂ। ਆ ਲਓ, ਸਾਰੀਆਂ ਫੋਟੋਆਂ ਆਣੀਆਂ, ਵਧੀਆ ਆਈਟਮ ਹੈ ਜੀ। ਆ ਲਓ, ਫੋਟੋ ਚੈੱਕ ਕਰੋ ਪਹਿਲਾਂ ਤਾਂ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ। ਲਓ ਜੀ ਦੇਖੋ, ਬਹੁਤ ਪਿਆਰਾ ਡਿਜ਼ਾਈਨ ਹੈ, ਨਾਲ ਦੁਪੱਟਾ ਪਿਓਰ ਸ਼ਿਫੋਨ ਦਾ, ਚਨੌਨ ਸ਼ਿਫੋਨ ਦਾ ਦੁਪੱਟਾ। 1000 ਰੁਪਏ ਵਾਲਾ ਸੂਟ ਦੇ ਦੇਣਾ ਆਪਾਂ ਤੁਹਾਨੂੰ ਸਿਰਫ 650 ਰੁਪਏ ਦੀ ਰੇਂਜ 'ਚ। ਆ ਲਓ, ਕਰੋ ਚੈੱਕ ਕਲਰ। ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਹੈ, ਬਹੁਤ ਪਿਆਰੇ ਪਿਆਰੇ। ਆ ਲਓ, 650 ਫਿਕਸ ਪ੍ਰਾਈਸ ਹੋਊਗਾ ਜੀ, ਕਿਉਂਕਿ 1000 ਰੁਪਏ ਵਾਲਾ ਸੂਟ ਆਪਾਂ ਤੁਹਾਨੂੰ ਡਿਸਕਾਊਂਟ ਕਰਕੇ ਦੇ ਰਹੇ ਹਾਂ ਸਿਰਫ ਔਰ ਸਿਰਫ 650 ਰੁਪਏ ਚ। ਬਟ ਇਹ 650 ਫਿਕਸ ਰੇਟ ਹੋਊਗਾ, ਜਿਹੜਾ ਵੀਡੀਓ 'ਚ ਰੇਟ ਪੈ ਜਾਂਦਾ ਬਿਲਕੁਲ ਫਿਕਸ ਹੋਊਗਾ ਜੀ। ਆ ਲਓ, ਉਸ ਤੋਂ ਬਾਅਦ ਅਗਲੀ ਆਈਟਮ ਚੈੱਕ ਕਰੋ ਜੀ। ਆ ਲਓ ਜੀ, ਬਹੁਤ ਸੋਹਣੀ ਆਈਟਮ ਹੈ ਕਾਟਨ ਦੇ ਵਿੱਚ, ਮੈਚਿੰਗ ਪਲੇਨ ਬਾਟਮ ਆਊਗੀ ਜੀ, ਆਹ ਸ਼ਰਟ ਆਊਗੀ, ਕਰੋ ਚੈੱਕ। ਲਓ ਜੀ, ਨਾਲ ਦੁਪੱਟਾ ਆਊਗਾ ਕਾਟਨ ਦਾ ਬੜਾ ਸ਼ਾਨਦਾਰ। ਆ ਲਓ ਜੀ, ਪੂਰਾ ਲੰਬਾ ਚੌੜਾ ਪਿਓਰ ਕਾਟਨ ਦਾ ਦੁਪੱਟਾ ਤੇ ਕਲਰ ਬੜੇ ਸ਼ਾਨਦਾਰ ਹੈ, ਜਿਹੜਾ ਮਰਜ਼ੀ ਕਲਰ ਲੈ ਜਾਓ ਆ ਕੇ। ਜੇ ਕਿਸੇ ਨੇ ਆਨਲਾਈਨ ਆਰਡਰ ਕਰਨਾ ਤਾਂ ਆਨਲਾਈਨ ਵੀ ਆਰਡਰ ਕਰ ਸਕਦਾ, ਸ਼ਾਪ ਤੇ ਆ ਕੇ ਲੈ ਕੇ ਜਾਣਾ ਸ਼ਾਪ ਤੇ ਆ ਕੇ ਲੈ ਜਾਓ। ਸਿਰਫ ਔਰ ਸਿਰਫ 750 ਰੁਪਏ ਦੀ ਰੇਂਜ 'ਚ ਆਈਟਮ ਆਊਗੀ ਜੀ ਇਹ। ਲਓ ਜੀ, ਕਰੋ ਚੈੱਕ, ਲਾਈਟ ਕਲਰ ਵੀ ਆ, ਡਾਰਕ ਕਲਰ ਵੀ ਆ, ਬਹੁਤ ਪਿਆਰੇ ਪਿਆਰੇ ਕਲਰ। ਲਓ ਜੀ, ਐਵੇਂ ਆਈਟਮ ਬਣਨੀ ਆ, ਤਿਆਰ ਹੋਣੀ ਆ, ਕਰੋ ਚੈੱਕ। ਬਹੁਤ ਸੋਹਣੇ ਸੋਹਣੇ ਰੰਗ ਹੈ, ਮਿੱਠੇ ਮਿੱਠੇ ਰੰਗ ਹੈ। ਦੇਖੋ ਜੀ, ਸਿਰਫ 750 ਦੀ ਰੇਂਜ ਦੇ ਵਿੱਚ ਹੈ। ਜਿਹੜਾ ਵੀਡੀਓ 'ਚ ਰੇਂਜ ਪਾਈ ਜਾਊਗੀ ਬਿਲਕੁਲ ਫਿਕਸ ਹੋਊਗੀ ਜੀ। ਉਸ ਤੋਂ ਬਾਅਦ ਤੁਹਾਨੂੰ ਪਿਓਰ ਦੁਪੱਟੇ ਦੀਆਂ ਆਈਟਮਾਂ ਮਿਲ ਜੂਗੀਆਂ ਜੀ, ਆਲ ਓਵਰ ਸੂਟ। ਆ ਲਓ ਜੀ, ਕਰੋ ਚੈੱਕ, ਆਲ ਓਵਰ ਕੈਂਬਰਿਕ ਦਾ ਸੂਟ ਹੈ, ਨਾਲ ਪਿਓਰ ਦਾ ਦੁਪੱਟਾ ਹੈ। ਹਾਂ, ਪਿਓਰ ਦਾ ਦੁਪੱਟਾ ਜੀ। ਆ ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ, ਬਹੁਤ ਸੋਹਣੇ ਸੋਹਣੇ ਕਲਰ ਹੈ। ਲਓ ਜੀ ਦੇਖੋ, ਚੈੱਕ ਕਰੋ ਡਿਜ਼ਾਈਨ, ਕਲਰ ਬਹੁਤ ਹੀ ਸ਼ਾਨਦਾਰ। ਕਿੱਥੇ ਮਿਲਣੇ ਆ? mavidihatti, Morinda road, Kurali ਸ਼ਹਿਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਨਾਲ ਨਾਲ ਤੁਹਾਡੇ ਰਿਸ਼ਤੇਦਾਰਾਂ ਦਾ, ਯਾਰਾਂ ਦੋਸਤਾਂ ਦਾ ਫਾਇਦਾ ਹੋ ਸਕੇ। ਆ ਲਓ ਜੀ, ਸਿਰਫ ਔਰ ਸਿਰਫ 500 ਦੀ ਰੇਂਜ 'ਚ ਸੂਟ ਮਿਲਣਾ। ਇਸ ਰੇਂਜ 'ਚ ਪਿਓਰ ਦੇ ਦੁਪੱਟੇ ਨਾਲ ਪਿਓਰ ਕੈਂਬਰਿਕ ਦਾ ਸੂਟ ਕਿਤੇ ਨਹੀਂ ਮਿਲਣਾ, ਸਿਰਫ mavidihatti ਤੇ ਮਿਲੂਗਾ। ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ, ਵੀਡੀਓ ਤੁਸੀਂ ਪੂਰੀ ਦੇਖਣੀ ਆ। ਬਹੁਤ ਟਾਈਮ ਬਾਅਦ ਅੱਜ ਆਪਾਂ ਲੰਬੀ ਵੀਡੀਓ ਬਣਾ ਰਹੇ ਹਾਂ, ਮੈਨੂੰ ਬਹੁਤ ਡਿਮਾਂਡ ਸੀਗੀ ਕਿ ਲੌਂਗ ਵੀਡੀਓ ਲੈ ਕੇ ਆਓ। ਲਓ ਜੀ, ਹੁਣ ਜਿਹੜੀ ਆਈਟਮ ਦਿਖਾਉਣ ਜਾ ਰਹੇ ਹਾਂ ਕੁਛ ਹਟ ਕੇ ਕਨਸੈਪਟ ਹੈ ਆਲ ਓਵਰ ਦੇ ਵਿੱਚ। ਆ ਲਓ ਜੀ, ਕਰੋ ਚੈੱਕ ਫੋਟੋ, ਬਹੁਤ ਹੀ ਪਿਆਰੀ ਆਈਟਮ। ਲਓ ਜੀ, ਆਲ ਓਵਰ ਸੂਟ ਹੈ ਪਿਓਰ ਕਾਟਨ ਦੇ ਵਿੱਚ, ਪਿਓਰ ਦੇ ਦੁਪੱਟੇ ਦੇ ਨਾਲ। ਲਓ ਜੀ, ਦੇਖੋ ਕਿੰਨਾ ਖੂਬਸੂਰਤ ਡਿਜ਼ਾਈਨ ਹੈ। ਨਾਲ ਜਿਹੜਾ ਦੁਪੱਟਾ ਆਊਗਾ ਪਿਓਰ ਦਾ ਆਊਗਾ ਜੀ। ਫੋਰ ਸਾਈਡ ਲੈਸ ਲੱਗੀ ਹੋਈ ਆ ਦੁਪੱਟੇ ਨੂੰ, ਦੇਖ ਸਕਦੇ ਹੋ ਤੁਸੀਂ। ਇਹ ਸਾਰੀਆਂ ਅਲੱਗ-ਅਲੱਗ ਆਈਟਮਾਂ ਆਪਾਂ ਤੁਹਾਨੂੰ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਬਹੁਤ ਸੋਹਣਾ ਦੁਪੱਟਾ ਹੈ ਪਿਓਰ ਦਾ ਤੇ ਇਹਦੇ ਵਿੱਚ ਕਲਰ ਵੀ ਬੜੇ ਸ਼ਾਨਦਾਰ ਹੈ। ਲਓ ਜੀ, ਦੇਖੋ ਕਲਰ, ਚਾਰ ਕਲਰ ਆਉਣਗੇ, ਚਾਰੇ ਕਲਰ ਬੜੇ ਸ਼ਾਨਦਾਰ। ਜੇ ਕਿਸੇ ਨੇ ਆਨਲਾਈਨ ਵੀ ਆਰਡਰ ਕਰਨਾ ਹੋਇਆ, ਨੰਬਰ ਸਕਰੀਨ ਤੇ ਚੱਲ ਰਿਹਾ, ਸਕਰੀਨਸ਼ਾਟ ਖਿੱਚ ਕੇ WhatsApp ਕਰ ਦਿਓ ਜੀ। ਇਹ ਸਿਰਫ 850 ਦੀ ਰੇਂਜ 'ਚ ਸੂਟ ਆਊਗਾ, ਫਿਕਸ ਪ੍ਰਾਈਸ। ਆ ਲਓ, ਇਹਦੇ ਵਿੱਚ ਅਗਲਾ ਡਿਜ਼ਾਈਨ ਚੈੱਕ ਕਰੋ। ਤਿੰਨ ਚਾਰ ਡਿਜ਼ਾਈਨ ਤੁਹਾਨੂੰ ਦੇ ਦੂੰਗਾ, ਦੋ ਕੁ ਡਿਜ਼ਾਈਨ ਮੈਂ ਵੀਡੀਓ 'ਚ ਪਾ ਰਿਹਾ, ਬਾਕੀ ਤੁਸੀਂ ਸ਼ਾਪ ਤੇ ਆ ਕੇ ਦੇਖ ਸਕਦੇ ਹੋ। ਲਓ ਜੀ, ਕਰੋ ਚੈੱਕ ਡਿਜ਼ਾਈਨ, ਬਹੁਤ ਹੀ ਖੂਬਸੂਰਤ ਡਿਜ਼ਾਈਨ ਹੈ ਤੇ ਕੱਪੜਾ ਵੀ ਬੜਾ ਸ਼ਾਨਦਾਰ ਹੈ। ਦੁਪੱਟਾ ਉਵੇਂ ਹੀ ਆਊਗਾ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਏ, ਪਿਓਰ ਦਾ। ਠੀਕ ਹੈ ਜੀ, ਹੁਣ ਤੁਸੀਂ ਕਲਰ ਚੈੱਕ ਕਰ ਸਕਦੇ ਹੋ। ਆਹ ਲਓ, ਕਲਰ ਵੀ ਬੜੇ ਸ਼ਾਨਦਾਰ ਹੈ। ਇਹਦੇ ਵੀ ਚਾਰ ਕਲਰ ਆਉਣਗੇ, ਚਾਰੇ ਕਲਰ ਬੜੇ ਸ਼ਾਨਦਾਰ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆਹ ਲਓ, ਇੱਕ ਡਿਜ਼ਾਈਨ ਹੋਰ ਆ ਗਿਆ ਜੀ ਇਹਦੇ ਵਿੱਚ। ਲਓ ਜੀ, ਇਹ ਹੈਗਾ ਜੀ ਮਸਲੀਨ ਦੇ ਦੁਪੱਟੇ ਦੇ ਨਾਲ, ਕਰੋ ਚੈੱਕ। ਬਹੁਤ ਹੀ ਸ਼ਾਨਦਾਰ ਮਲਟੀ ਕਲਰ ਦਾ ਡਿਜ਼ਾਈਨ ਹੈ ਤੇ ਦੁਪੱਟਾ ਵੀ ਨਾਲ ਬੜਾ ਸ਼ਾਨਦਾਰ ਹੈ ਜੀ। ਲਓ ਜੀ, ਦੁਪੱਟਾ ਵੀ ਚੈੱਕ ਕਰੋ, ਪੂਰਾ ਲੰਬਾ ਚੌੜਾ ਮਸਲੀਨ ਦਾ ਦੁਪੱਟਾ ਹੈ ਜੀ। ਆਹ ਲਓ, ਕਲਰ ਵੀ ਦੇਖੋ ਕਿੰਨੇ ਸ਼ਾਨਦਾਰ। ਲਓ ਜੀ, ਬਹੁਤ ਹੀ ਸ਼ਾਨਦਾਰ ਆਲ ਓਵਰ ਆਈਟਮ ਹੈ। ਸੋ ਜਲਦੀ ਤੋਂ ਜਲਦੀ ਪਹੁੰਚੋ, ਪਹਿਲਾਂ ਆਓਗੇ ਤਾਂ ਪਹਿਲਾਂ ਪਾਓਗੇ, ਇਸ ਕਰਕੇ ਜਲਦੀ ਤੋਂ ਜਲਦੀ ਆ ਜਾਓ। ਜਿਹਨੇ ਸੂਟ ਲੈਣੇ ਆ ਇਹ ਮੈਨੂੰ ਬਾਅਦ ਚੋਂ ਨਾ ਕਿਹੋ ਸੇਲ ਹੋ ਗਏ। ਲਓ ਜੀ, ਇੱਕ ਡਿਜ਼ਾਈਨ ਹੋਰ ਆ ਗਿਆ ਜੀ ਇਹਦੇ ਵਿੱਚ, ਕੰਪਨੀ ਦੇ ਸੂਟ ਹੈ ਵਧੀਆ। ਲਓ ਜੀ, ਕਰੋ ਚੈੱਕ ਡਿਜ਼ਾਈਨ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਦੁਪੱਟਾ ਵੀ ਬੜਾ ਸ਼ਾਨਦਾਰ ਹੈ। ਲਓ ਜੀ, ਮਸਲੀਨ ਦੇ ਦੁਪੱਟਿਆਂ ਨਾਲ ਆਲ ਓਵਰ ਸੂਟ ਹੈ।
ਲਓ ਜੀ, ਦੇਖੋ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਆ ਗਿਆ ਤੇ ਇਹਦੇ ਵੀ ਕਲਰ ਬੜੇ ਸ਼ਾਨਦਾਰ ਹੈ। ਲਓ ਜੀ, ਕਲਰ ਚੈੱਕ ਕਰੋ, ਕਿੰਨੇ ਸ਼ਾਨਦਾਰ ਕਲਰ ਹੈ। ਲਓ ਜੀ, ਚਾਰ ਕਲਰ, ਚਾਰੇ ਕਲਰ ਬੜੇ ਸ਼ਾਨਦਾਰ। ਸਿਰਫ 850 ਰੁਪਏ ਦਾ ਸੂਟ ਹੈ। ਮੈਂ ਬਾਰ-ਬਾਰ ਕਹਿ ਰਿਹਾ, ਰੇਂਜ ਫਿਕਸ ਹੋਊਗੀ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਲਓ ਜੀ, ਆਈਟਮਾਂ ਤੁਹਾਨੂੰ ਹੋਰ ਵੀ ਚੈੱਕ ਕਰਾਉਂਦੇ ਆਪਾਂ। ਲਓ ਜੀ, ਹੁਣ ਥੋੜੀ ਆਪਾਂ ਵਧੀਆ ਆਈਟਮਾਂ ਚੈੱਕ ਕਰਾਉਂਦੇ ਆ 1000 ਪਲੱਸ ਵਾਲੀਆਂ। ਆਹ ਲਓ ਜੀ, ਐਵੇਂ ਫੋਟੋ ਵਾਲਾ ਡਿਜ਼ਾਈਨ ਹੈ ਜੀ। ਲਓ ਜੀ, ਖੁਸ਼ਬੂ ਵਾਲਾ ਕੱਪੜਾ। ਆਹ ਲਓ, ਸੈਂਟ ਲਾਉਣ ਦੀ ਲੋੜ ਨਹੀਂ ਕੱਪੜੇ ਦੇ ਵਿੱਚੋਂ। ਆਹਾ, ਕਿਆ ਬਾਤ ਹੈ ਜੀ, ਬਹੁਤ ਸੋਹਣੀ ਮਹਿਕ ਆ ਰਹੀ ਹੈ। ਤੁਹਾਨੂੰ ਸੈਂਟ ਲਾਉਣ ਦੀ ਲੋੜ ਨਹੀਂ, ਤੁਹਾਡੇ ਸੈਂਟ ਦੇ ਪੈਸੇ ਬਚ ਜਾਣੇ ਆ ਜੀ। ਕਰੋ ਚੈੱਕ ਡਿਜ਼ਾਈਨ ਕਿੰਨਾ ਸ਼ਾਨਦਾਰ ਹੈ। ਉਸ ਤੋਂ ਬਾਅਦ ਆ ਦੁਪੱਟਾ ਦੇਖੋ ਜੀ, ਪਿਓਰ ਮਸਲੀਨ ਦਾ। ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਥੋੜੇ ਜਿਹੇ ਵਧੀਆ ਵਾਲੇ, ਮਤਲਬ 1000 ਪਲੱਸ ਵਾਲੇ ਸੂਟ। ਕਰੋ ਚੈੱਕ, ਇਹ ਸਭ ਦੀ ਕੀਮਤ 1000 ਪਲੱਸ ਹੋਊਗੀ। ਪ੍ਰਿੰਟ ਦੇਖੋ ਕਿੰਨਾ ਸੋਹਣਾ ਡਿਜੀਟਲ ਆ, ਕੱਪੜਾ ਵੀ ਬਹੁਤ ਘੈਂਟ ਹੈ। ਘੇਰੇ ਦੇ ਉੱਤੇ ਕਢਾਈ ਕਰੀ ਹੋਈ ਆ ਬਹੁਤ ਸ਼ਾਨਦਾਰ, ਤੇ ਦੁਪੱਟਾ ਆਊਗਾ ਟੈਬੀ ਦਾ। ਲਓ ਜੀ, ਟੈਬੀ ਦਾ ਦੁਪੱਟਾ ਬੜਾ ਸ਼ਾਨਦਾਰ, ਪ੍ਰਿੰਟ ਬਹੁਤ ਸੋਹਣੇ ਆ, ਡਿਜ਼ਾਈਨ ਬਹੁਤ ਸੋਹਣੇ ਆ। ਕਰੋ ਚੈੱਕ ਦੁਪੱਟਾ। ਲਓ ਜੀ, ਕਲਰ ਆਉਣਗੇ ਚਾਰ। ਜੇ ਕਿਸੇ ਨੇ ਆਨਲਾਈਨ ਆਰਡਰ ਕਰਨਾ ਤਾਂ ਕਰ ਸਕਦਾ, ਤੁਹਾਡੇ ਘਰਾਂ ਸੂਟ ਪਹੁੰਚਾਉਣ ਦੀ ਸਾਡੀ ਜ਼ਿੰਮੇਵਾਰੀ ਹੋਊਗੀ, ਪਰ ਪੇਮੈਂਟ ਤੁਹਾਨੂੰ ਪਹਿਲਾਂ ਪਾਉਣੀ ਪੈਣੀ ਹੈ ਗੂਗਲ ਪੇ ਜਾਂ ਪੇਟੀਐਮ। ਦੇਖੋ ਚਾਰ ਕਲਰ ਹੈ, ਚਾਰੇ ਕਲਰ ਬਹੁਤ ਸੋਹਣੇ ਆ, ਸੂਟ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ। ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਆਈਆਂ ਜੀ, ਬਸ ਤੁਸੀਂ ਪਹੁੰਚ ਜਾਓ mavidihatti ਤੇ, ਦੇਰ ਨਾ ਕਰੋ, ਕਿਤੇ ਐਵੇਂ ਨਾ ਹੋਵੇ ਤੁਹਾਤੋਂ ਪਹਿਲਾਂ ਕੋਈ ਹੋਰ ਸੂਟ ਲੈ ਜਾਵੇ ਆ ਕੇ। ਠੀਕ ਹੈ, ਇਸ ਕਰਕੇ ਵੀਡੀਓ ਦੇਖਦੀ ਸਾਰ ਆ ਜਾਓ mavidihatti, Morinda road Kurali. mavidihatti ਤੁਹਾਡੀ ਆਪਣੀ ਹੱਟੀ ਆ, ਤੁਹਾਡੀ ਆਪਣੀ ਦੁਕਾਨ ਹੈ ਜੀ। ਲਓ, ਆਪਣੀ ਦੁਕਾਨ ਸਮਝ ਕੇ ਆਉਣਾ। ਦੇਖੋ ਪ੍ਰਿੰਟ ਕਿੰਨਾ ਸ਼ਾਨਦਾਰ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਬਾਜੂ ਦੇ ਉੱਤੇ ਵੀ ਦੇਖੋ ਪ੍ਰਿੰਟ ਆਊਗਾ, ਐਵੇਂ ਬੈਕ ਦੇ ਉੱਤੇ ਆਊਗਾ। ਕਰੋ ਚੈੱਕ। ਠੀਕ ਹੈ, ਆ ਲਓ ਦੁਪੱਟਾ ਵੀ ਟੈਬੀ ਦਾ ਬੜਾ ਸ਼ਾਨਦਾਰ, ਬਹੁਤ ਟ੍ਰੈਂਡਿੰਗ ਚ ਅੱਜ ਕੱਲ੍ਹ ਟੈਬੀ ਦਾ ਦੁਪੱਟਾ। ਲਓ ਜੀ, ਤੇ ਜਿਹੜਾ ਸੂਟ ਹੈ ਨਾ, ਇਹ ਫਰੈਗਨੈਂਸ ਵਾਲਾ ਸੂਟ ਹੈ, ਮਤਲਬ ਸੂਟ ਤੋਂ ਤੁਹਾਨੂੰ ਸੈਂਟ ਲਾਉਣ ਦੀ ਲੋੜ ਨਹੀਂ। ਓਹ ਕਿਆ ਬਾਤ ਆ, ਬਹੁਤ ਸੋਹਣੀ ਖੁਸ਼ਬੂ ਆਉਂਦੀ ਆ, ਤੁਹਾਡੇ ਸੈਂਟ ਦੇ ਪੈਸੇ ਬਚ ਜਾਣੇ ਆ, ਤੁਸੀਂ ਸੂਟ ਲੈ ਕੇ ਜਾਓ ਆਹ। ਇਹਦੇ ਵਿੱਚ ਕਲਰ ਵੀ ਬੜੇ ਸ਼ਾਨਦਾਰ ਹੈ। ਲਓ ਜੀ, ਖੁਸ਼ਬੂ ਵਾਲਾ ਸੂਟ ਲੈ ਕੇ ਜਾਓ, ਬਹੁਤ ਸ਼ਾਨਦਾਰ ਆਈਟਮ ਹੈ। ਲਓ ਜੀ, ਦੇਖੋ ਚਾਰ ਕਲਰ, ਚਾਰੇ ਕਲਰ ਪੂਰੇ ਸੁਪਰ ਡੂਪਰ ਹਿੱਟ, ਪੂਰੇ ਅੱਤ ਕਲਰ, ਅੱਤ ਡਿਜ਼ਾਈਨ। ਲਓ ਜੀ, ਅਗਲਾ ਡਿਜ਼ਾਈਨ ਵੀ ਬਹੁਤ ਘੈਂਟ ਹੈ, ਇੱਕ ਵਾਰ ਫੋਟੋ ਦੇਖ ਲਓ। ਲਓ ਜੀ, ਔਰ ਕਲਰ ਜਿਹੜੇ ਅੱਜ ਕੱਲ੍ਹ ਚੱਲੇ ਹੋਏ ਆ, ਬਹੁਤ ਪਿਆਰੇ ਪਿਆਰੇ, ਬਹੁਤ ਸੋਹਣੇ ਸੋਹਣੇ।
ਜਿੰਨੇ ਸੋਹਣੇ ਮੇਰੇ ਰੱਬ ਵਰਗੇ ਮੇਰੇ ਗਾਹਕ ਹੈ, ਉਨੇ ਸੋਹਣੇ ਆਪਾਂ ਸੂਟ ਲੈ ਕੇ ਆਉਂਦੇ ਆ। ਦੇਖੋ, ਜਿਹੜੇ ਸਾਨੂੰ ਸਪੋਰਟ ਕਰਦੇ ਆ, ਸਾਡੇ ਨਾਲ ਜੁੜੇ ਆ, ਸਭ ਦਾ ਧੰਨਵਾਦ ਕਰਦਾ ਮੈਂ। ਲੋ ਜੀ, ਦੇਖੋ ਡਿਜ਼ਾਈਨ, ਤੇ ਤੁਹਾਡੀ ਮਿਹਨਤ ਸਦਕਾ ਆਪਾਂ ਇੰਨੇ ਇੰਨੇ ਸੂਟ ਲੈ ਕੇ ਆਉਣ ਜੋਗੇ ਹੁੰਨੇ ਆ। ਬਹੁਤ ਸੋਹਣਾ ਡਿਜ਼ਾਈਨ ਹੈ, ਦੁਪੱਟਾ ਵੀ ਬਹੁਤ ਸੋਹਣਾ ਹੈ ਤੇ ਸੂਟ ਦਾ ਕੱਪੜਾ ਵੀ ਬਹੁਤ ਘੈਂਟ ਹੈ, ਬਿਲਕੁਲ ਨਰਮ ਐਨ ਸੌਫਟ ਤਮੰਨਾ ਕੰਪਨੀ ਦਾ ਸੂਟ ਹੈ। ਦੇਖੋ ਦੁਪੱਟਾ, ਬਹਿ ਜਾ ਬਹਿ ਜਾ ਕਰਾਉਂਦਾ ਦੁਪੱਟਾ, ਬਹਿ ਜਾ ਬਹਿ ਜਾ ਕਰਾਉਂਦਾ ਸੂਟ ਦਾ ਡਿਜ਼ਾਈਨ ਔਰ ਕਲਰ ਵੀ ਮੈਂ ਕਹਿਣਾ ਹੋਣੇ ਨਹੀਂ ਤੁਹਾਡੇ ਕੋਲ, ਜਮੇ ਹੀ ਨਵੇਂ ਕਲਰ ਆ। ਦੇਖੋ, ਤਿੰਨ ਕਲਰ ਹੈ, ਤਿੰਨੇ ਕਲਰ ਸ਼ਾਂਤ, ਚਾਰ ਕਲਰ ਸੀਗੇ, ਚੌਥਾ ਕਲਰ ਮੈਡਮ ਨੇ ਪਹਿਲਾਂ ਹੀ ਕੱਢ ਲਿਆ। ਮਤਲਬ ਇੰਨਾ ਸੋਹਣਾ ਸੂਟ ਹੈ। ਦੇਖੋ, ਕਰੋ ਡਿਜ਼ਾਈਨ ਚੈੱਕ। ਬਹੁਤ ਡਿਮਾਂਡ ਸੀਗੀ ਕਿ ਲੰਬੀ ਵੀਡੀਓ ਬਣਾਓ, ਲੰਬੀ ਵੀਡੀਓ ਬਣਾਈ ਆਪਾਂ ਨੇ। ਹੁਣ ਤੁਸੀਂ ਸਾਰਿਆਂ ਨੇ ਵਾਚ ਕਰਨੀ ਆ, ਸਾਰਿਆਂ ਨੂੰ ਸ਼ੇਅਰ ਕਰਨੀ ਆ। ਤੁਹਾਡਾ ਸਭ ਦਾ ਧੰਨਵਾਦ ਜਿਹਨੇ ਪੂਰੀ ਵੀਡੀਓ ਦੇਖੀ, ਤੇ ਹੁਣ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜਿੰਨੀ ਕਰ ਸਕਦੇ ਆ, ਲਾਈਕ ਕਰੋ, ਕਮੈਂਟ ਕਰੋ। ਅਗਲੀ ਵੀਡੀਓ 'ਚ ਮਿਲਾਂਗੇ, ਧੰਨਵਾਦ ਜੀ।